ਸ਼ਾਮ ਦੀਆਂ ਵੱਡੀਆਂ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ 10 ਵੱਡੀਆਂ ਖਬਰਾਂ ਤੇ। ਸੁਰੱਖਿਆ ਬਲਾਂ ਵੱਲੋਂ ਸੀਪੀਆਈ ਮਾਓਵਾਦੀ ਦਾ ਕਮਾਂਡਰ ਢੇਰ। ਝਾਰਖੰਡ ਦੇ ਪਲਾਮੂ ਜ਼ਿਲ੍ਹੇ ਵਿੱਚ ਸੁਰੱਖਿਆ ਬਲਾਂ ਨਾਲ ਹੋਈ ਗੋਲੀਬਾਰੀ। 15 ਲੱਖ ਰੁਪਏ ਦੇ ਇਨਾਮ ਵਾਲਾ ਬਾਗੀ ਵੀ ਹੋਇਆ ਜ਼ਖਮੀ। ਸਵੈ ਲੋਡਿੰਗ ਰਾਈਫਲ ਸਮੇਤ ਕਈ ਹਥਿਆਰ ਬਰਾਮਦ। ਰੱਖਿਆ ਮੰਤਰੀ ਰਾਜਨਾਥ ਸਿੰਘ ਦਾ ਵੱਡਾ ਕਦਮ, ਭਾਰਤੀ ਹਵਾਈ ਸੈਨਾ ਲਈ ਪੰਜਵੀਂ ਪੀੜ੍ਹੀ ਦੇ deep penetration advanced medium combat aircraft ਨੂੰ ਸਵਦੇਸ਼ੀ ਤੌਰ ਤੇ ਵਿਕਸਿਤ ਕਰਨ ਲਈ ਇੱਕ ਮੈਗਾ ਪ੍ਰੋਜੈਕਟ ਨੂੰ ਦਿੱਤੀ ਮਨਜ਼ੂਰੀ। ਰੱਖਿਆ ਬਜਟ ਵਿੱਚ ਵਾਧੂ ਪੈਸਾ ਮੁਹੱਈਆ ਕਰਵਾਏਗੀ ਸਰਕਾਰ। ਪੰਚਕੂਲਾ ਦੇ ਵਿੱਚ ਵਾਪਰੀ ਦਿਲ ਦਹਿਲਾਉਣ ਵਾਲੀ ਘਟਨਾ, ਇੱਕੋ ਪਰਿਵਾਰ ਦੇ 7 ਜੀਆਂ ਨੇ ਕੀਤੀ ਖੁਦਕੁਸ਼ੀ। ਕਾਰ ਵਿੱਚ ਮਿਲੀਆਂ ਦੇਹਰਾਦੂਨ ਦੇ ਰਹਿਣ ਵਾਲੇ ਪਰਿਵਾਰ ਦੀਆਂ ਲਾਸ਼ਾਂ, ਸੁਸਾਈਡ ਨੋਟ ਵੀ ਹੋਇਆ ਬਰਾਮਦ। ਕਰਜ਼ੇ ਤੋਂ ਪਰੇਸ਼ਾਨ ਹੋ ਕੇ ਚੁੱਕਿਆ ਕਦਮ। ਗੁਆਨਾ ਵੱਲੋਂ ਅੱਤਵਾਦ ਖਿਲਾਫ ਲੜਾਈ ਵਿੱਚ ਭਾਰਤ ਦੀ ਹਿਮਾਇਤ, ਵਫਦ ਨੇ ਉਪ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਨਾਲ ਕੀਤੀ ਮੁਲਾਕਾਤ। ਕਾਂਗਰਸ ਦੇ ਸੰਸਦ ਮੈਂਬਰ ਸ਼ਸ਼ੀ ਥਰੂਰ ਦੀ ਅਗਵਾਈ ਹੇਠ ਸਰਬ ਪਾਰਟੀ ਵਫਦ ਨਾਲ ਮੁਲਾਕਾਤ ਦੌਰਾਨ ਅਟੁੱਟ ਹਮਾਇਤ ਦੁਹਰਾਈ। ਜੰਮੂ ਕਸ਼ਮੀਰ ਵਿੱਚ ਆਸਮਾਨੀ ਬਿਜਲੀ ਡਿੱਗਣ ਕਾਰਨ 100 ਤੋਂ ਵੱਧ ਪਸ਼ੂਆਂ ਦੀ ਹੋਈ ਮੌਤ। ਰਜੌਰੀ ਜ਼ਿਲ੍ਹੇ ਵਿੱਚ ਮਾਰੀਆਂ ਗਈਆਂ ਖਾਨਾਬਦੋਸ਼ ਪਰਿਵਾਰਾਂ ਦੀਆਂ 100 ਤੋਂ ਵੱਧ ਭੇਡਾਂ ਬੱਕਰੀਆਂ। ਖਾਨਾਬਦੋਸ਼ ਪਰਿਵਾਰਾਂ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਗੁਹਾਰ। ਹਰਿਆਣਾ ਦੇ ਹਿਸਾਰ ਦੇ ਵਿੱਚ ਹੋਇਆ ਵੱਡਾ ਸੜਕ ਹਾਦਸਾ, ਸੜਕ ਕਿਨਾਰੇ ਪਲਟੀ ਹਰਿਆਣਾ ਰੋਡਵੇਜ਼ ਦੀ ਬੱਸ। ਹਾਦਸੇ ਵਿੱਚ ਸੀਆਰਪੀਐਫ ਦੇ ਜਵਾਨ ਦੇ ਇਕਲੌਤੇ ਪੁੱਤ ਦੀ ਹੋਈ ਮੌਤ। ਸੜਕ ਉੱਤੇ ਡਿੱਗੇ ਦਰਖਤ ਤੋਂ ਸਾਈਡ ਨੂੰ ਬੱਸ ਕੱਢਣ ਵੇਲੇ ਵਾਪਰਿਆ ਹਾਦਸਾ। ਅੰਮ੍ਰਿਤਸਰ ਦੇ ਵਿੱਚ ਮਜੀਠਾ ਬਾਈਪਾਸ ਨੇੜੇ ਹੋਇਆ ਧਮਾਕਾ, ਗੈਂਗਸਟਰ ਜਾਂ ਅੱਤਵਾਦੀ ਗਿਰੋਹਾਂ ਵੱਲੋਂ ਲੁਕਾਈ ਗਈ ਸੀ ਧਮਾਕੇ ਖੇਜ ਸਮੱਗਰੀ ਦੀ ਖੇਪ। ਖੇਪ ਚੁੱਕਣ ਆਏ ਵਿਅਕਤੀ ਦੇ ਹੱਥਾਂ ਵਿੱਚ ਹੋਇਆ ਬਲਾਸਟ, ਵਿਅਕਤੀ ਦੀ ਹੋਈ ਮੌਤ, ਪੁਲਿਸ ਦੇ ਵੱਲੋਂ ਜਾਂਚ ਜਾਰੀ। ਮੁਕੇਰੀਆਂ ਵਿੱਚ ਦਰਖਤ ਨਾਲ ਟਕਰਾਈ ਕਾਰ, ਕਾਰ ਦੇ ਉੱਡੇ ਪਰਖੱਚੇ। ਹਾਦਸੇ ਵਿੱਚ ਇੱਕ ਦੀ ਮੌਤ, 4 ਜਣੇ ਹੋਏ ਜ਼ਖਮੀ। ਕ੍ਰਿਕਟ ਖੇਡਣ ਜਾ ਰਹੇ ਸਨ ਨੌਜਵਾਨ। ਸੀਐਮ bhagwant mann ਵੱਲੋਂ ਵਿਦਿਆਰਥੀਆਂ ਲਈ ਵੱਡਾ ਐਲਾਨ, 10ਵੀਂ ਅਤੇ 12ਵੀਂ ਜਮਾਤ ਵਿੱਚ ਟੌਪ ਕਰਨ ਵਾਲੇ 10-10 ਵਿਦਿਆਰਥੀਆਂ ਨੂੰ ਲਿਜਾਇਆ ਜਾਵੇਗਾ ਵਿਦੇਸ਼। ਤਕਨੀਕੀ ਅਤੇ ਆਧੁਨਿਕ ਸੰਸਥਾਵਾਂ ਦੇ ਕੀਤੇ ਜਾਣਗੇ ਦੌਰੇ। ਮਾਨਸੂਨ ਸੈਸ਼ਨ ਦੌਰਾਨ ਦਿਖਾਇਆ ਜਾਵੇਗਾ ਵਿਧਾਨ ਸਭਾ ਇਜਲਾਸ। ਅਮਰੀਕਾ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਸਖਤੀ, ਵਿਦਿਆਰਥੀਆਂ ਨੂੰ ਫਰਮਾਨ ਕੀਤੇ ਗਏ ਜਾਰੀ। ਬਿਨਾਂ ਨੋਟਿਸ ਕਲਾਸਾਂ ਛੱਡਣ ਜਾਂ ਅਧਿਐਨ ਛੱਡਣ ਤੋਂ ਪਿੱਛੇ ਹਟਣ ਤੇ ਰੱਦ ਹੋਣਗੇ ਵੀਜ਼ੇ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।